ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ 11 ਜੁਲਾਈ ਨੂੰ ਜੀ ਸੇਲ ਆ ਰਹੀ ਹੈ ਆਪਣੀ ਜੀ ਕੋਟਨ ਦੁਪੱਟਾ ਸੂਟ ਦੇ ਉੱਤੇ। 700 ਰੁਪਏ ਵਾਲੇ ਕੋਟਨ ਦੁਪੱਟਾ ਸੂਟ ਜੀ ਆਪਾਂ ਡਿਸਕਾਊਂਟ ਦੇ ਵਿੱਚ ਖਰੀਦੇ ਆ ਜੀ, ਜੋ ਆਪਾਂ ਦੇਵਾਂਗੇ ਸਿਰਫ ਕੱਲ 450 ਦੇ ਵਿੱਚ ਜੀ। 200 ਸੂਟ ਦਾ ਸਟਾਕ ਹੈ ਜੀ। ਕਸਟਮਰ ਨੂੰ ਬੇਨਤੀ ਹੈ ਕਿ ਦੁਪੱਟਾ ਕੰਪਲੀਟ ਸੂਟ ਹੈ ਜੀ, 700 ਰੁਪਏ ਵਾਲੇ ਸੂਟ ਹੈ ਜੀ ਤੇ 100% ਕੋਟਨ ਸੂਟ ਹੁੰਦੇ ਜੀ ਇਹ। ਤੁਸੀਂ ਦੇਖ ਹੀ ਸਕਦੇ ਹੋ ਜੀ, ਜੋ ਆਹ ਪੈਕ ਕੀਤੇ ਹੁੰਦੇ ਜੀ, ਇਸ ਤਰ੍ਹਾਂ ਦੀ ਪੈਕਿੰਗ ਹੁੰਦੀ ਹੈ। ਬਲਾਰ ਕੰਪਨੀ ਦੇ ਸਾਰੇ ਸੂਟ ਰਹਿਣਗੇ, ਅਵਿਕਾ ਦੇ ਵੀ ਸੂਟ ਰਹਿਣਗੇ। 450 ਰੁਪਏ ਦੇ ਵਿੱਚ ਦੇਣੇ ਆ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਆਪਾਂ ਲੇਟ ਪਾ ਰਹੇ ਹਾਂ। ਬਹੁਤ ਹੀ ਵਧੀਆ ਸਟਾਕ ਹੈ, ਬਹੁਤ ਹੀ ਬੈਸਟ ਕੱਪੜਾ ਹੈ ਜੀ ਇਹ। 450 ਰੁਪਏ ਦਾ ਆਪਾਂ ਸੂਟ ਸੇਲ ਦੇ ਵਿੱਚ ਦੇ ਰਹੇ ਹਾਂ। ਇੱਕ ਆਪਾਂ ਆਈਟਮ ਲੈ ਕੇ ਆਏ ਹਾਂ ਜੀ ਤੁਹਾਡੇ ਲਈ ਬਹੁਤ ਹੀ ਪਿਆਰੀ ਜੀ, 850 ਦੇ ਵਿੱਚ ਜੀ। ਇਸ ਦੇ ਨਾਲ ਵੀ ਦੁਪੱਟਾ ਰਹਿਣਾ ਜੀ ਮਲ ਕੋਟਨ ਦਾ, ਮਲ ਕੋਟਨ ਦੇ ਦੁਪੱਟੇ ਦੇ ਸੂਟ, ਦੁਪੱਟੇ ਤੇ ਵਰਕ ਕੀਤਾ ਹੋਇਆ ਹੈ। ਤੇ ਜੋ ਸ਼ਰਟ ਦਾ ਕੱਪੜਾ ਹੈ ਜੀ, ਬਹੁਤ ਹੀ ਫਾਈਨ ਫੈਬਰਿਕ ਦਾ ਹੈ ਜੀ, ਜਿਵੇਂ ਰੀਵਾ ਤੇ ਟਿਸਟਾ ਦਾ ਹੁੰਦਾ ਜੀ, ਸੇਮ ਫੈਬਰਿਕ ਆਪਾਂ ਨੇ ਸ਼ਰਟ ਦਾ ਲਗਾਇਆ ਜੀ ਤੇ ਕੋਰਾ ਕੋਟਨ ਦੀ ਬਾਟਮ ਹੈ ਜੀ। ਤੇ ਤੁਸੀਂ ਡਿਜ਼ਾਈਨ ਚੈੱਕ ਕਰੋ ਜੀ, 850 ਦੇ ਵਿੱਚ ਇਹ ਵੀ ਬਹੁਤ ਸਸਤਾ ਦੇ ਰਹੇ ਹਾਂ ਜੀ ਤੇ ਤੁਸੀਂ ਆਪਣਾ ਫਾਇਦਾ ਕਰ ਸਕਦੇ ਹੋ। ਕੱਲ ਸ਼ੋਪ ਤੇ ਵਿਜ਼ਿਟ ਕਰੋ ਤੇ ਇਹ ਸੂਟ ਪ੍ਰਾਪਤ ਕਰੋ, ਕਿਉਂਕਿ ਬਹੁਤ ਹੀ ਪਿਆਰੇ ਡਿਜ਼ਾਈਨ ਆਪਾਂ ਪ੍ਰਿੰਟ ਕਰਵਾਇਆ ਜੀ ਇਹ ਸਾਰੇ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੀ। ਤੁਸੀਂ ਡਿਜ਼ਾਈਨ ਚੈੱਕ ਕਰ ਲਓ ਜੀ। ਇਹਨਾਂ ਨਾਲ ਸਾਰਿਆਂ ਨਾਲ ਮਲ ਕੋਟਨ ਦਾ ਐਮਬ੍ਰੋਇਡਰੀ ਵਾਲਾ ਦੁਪੱਟਾ ਆਉਣਾ ਹੈ ਜੀ। ਸ਼ਰਟ ਦਾ ਕੱਪੜਾ ਬਹੁਤ ਹੀ ਜ਼ਿਆਦਾ ਵਧੀਆ ਹੈ ਤੇ ਕੋਰਾ ਕੋਟਨ ਦੀ ਇਸ ਦੇ ਨਾਲ ਬਾਟਮ ਲੱਗੀ ਹੋਈ ਹੈ। 2.5 2.5 ਮੀਟਰ ਦੀ ਕੱਟ ਹੈ ਜੀ। ਸ਼ਰਟ ਦੀ ਕੱਟ ਵੀ 2.5 ਮੀਟਰ ਹੈ ਤੇ ਬਾਟਮ ਦੀ ਕੱਟ ਵੀ 2.5 ਮੀਟਰ ਹੈ ਤੇ ਦੁਪੱਟਾ ਵੀ 2.5 ਮੀਟਰ ਦਾ ਹੈ ਜੀ। ਤੇ 850 ਰੁਪਏ ਦਾ ਆਪਾਂ ਦੇ ਰਹੇ ਹਾਂ ਜੀ। ਡਿਜ਼ਾਈਨ ਬਹੁਤ ਸੋਹਣੇ ਹੈ। ਤੇ ਇੱਕ ਆਪਾਂ ਹੋਰ ਸੇਲ ਲਗਾ ਰਹੇ ਹਾਂ ਜੀ, ਟਿਸਟਾ ਬ੍ਰਾਂਡ ਦੇ ਮੈਚਿੰਗ ਸੂਟ ਜੀ, 1050 ਰੁਪਏ ਦਾ ਸੂਟ ਦੇ ਰਹੇ ਹਾਂ ਜੀ। ਟਿਸਟਾ ਬ੍ਰਾਂਡ ਦਾ ਸੂਟ ਜੀ 1050 ਰੁਪਏ ਦਾ। ਆਪਣੇ ਕੋਲ ਚਾਰ ਡਿਜ਼ਾਈਨ ਨੇ ਜੀ ਟੋਟਲ। ਦੋ ਡਿਜ਼ਾਈਨ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਿਹਾ ਜੀ, ਦੋ ਡਿਜ਼ਾਈਨ ਆਪਾਂ ਓਪਨ ਨਹੀਂ ਕੀਤੇ, ਉਹ ਸਵੇਰੇ ਆਪਾਂ ਡਿਸਪਲੇ ਤੇ ਲਗਾ ਦਾਂਗੇ ਜੀ। ਤੇ ਟੋਟਲ ਚਾਰ ਡਿਜ਼ਾਈਨਾਂ ਦੇ ਵਿੱਚ ਆਪਣੇ ਕੋਲ ਸਟਾਕ ਹੈ ਟਿਸਟਾ ਦਾ ਜੀ ਤੇ 1050 ਰੁਪਏ ਦਾ ਮੈਚਿੰਗ ਸੂਟ ਜੀ। ਆਪਣੇ ਕੋਲ ਇਹ ਵੈਰਾਈਟੀ ਹੈ ਜੋ ਸੂਟਾਂ ਦੀ ਜੀ, 850, 850 ਵਾਲੀ ਕਾਫੀ ਵੈਰਾਈਟੀ ਆਪਣੇ ਕੋਲ ਦੁਕਾਨ ਤੇ ਆਈ ਹੋਈ ਹੈ ਜੀ। ਤੁਸੀਂ ਸ਼ੋਪ ਤੇ ਕੱਲ ਵਿਜ਼ਿਟ ਕਰਕੇ ਆਪਣੀ ਜੀ ਪਸੰਦੀਦਾ ਸੂਟ ਖਰੀਦ ਸਕਦੇ ਹੋ। ਉਸ ਤੋਂ ਇਲਾਵਾ ਜੀ ਆਪਣੇ ਕੋਲ ਤੁਸੀਂ ਆਹ ਵਾਲੇ ਸੂਟ ਵੀ ਖਰੀਦ ਸਕਦੇ ਹੋ, ਜਿਨ੍ਹਾਂ ਦਾ ਪ੍ਰਾਈਸ ਹੈਗਾ 700 ਰੁਪਏ ਤੇ ਕੱਲ ਦਿੱਤਾ ਜਾਊਗਾ ਸਿਰਫ 450 ਰੁਪਏ ਦਾ ਜੀ। ਪੂਰਾ ਕੰਪਲੀਟ ਸੂਟ ਹੈ ਜੀ, ਵਿਦ ਦੁਪੱਟਾ ਹੈ ਜੀ ਤੇ ਕੱਪੜਾ ਬਹੁਤ ਹੀ ਵਧੀਆ ਜੀ ਇਹ। ਅੱਜ ਆਪਾਂ ਵੀਡੀਓ ਜ਼ਿਆਦਾ ਵੱਡੀ ਨਹੀਂ ਕਰਦੇ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਪੋਰਟ ਕਰ ਰਹੇ ਹੋ। ਤੇ 1-2 ਮਿੰਟ ਹੋਰ ਲੈਣੇ ਜੀ। ਨਿਊ ਸਬਸਕ੍ਰਾਈਬਰ ਜੋ ਸਾਨੂੰ ਪਹਿਲੀ ਵਾਰ ਦੇਖ ਰਹੇ ਜੀ, ਉਹਨਾਂ ਨੂੰ ਦੱਸ ਦਈਏ ਅਸੀਂ, ਸਾਡੀ ਮਾਨਸਾ ਦੇ ਵਿੱਚ ਸ਼ੋਪ ਹੈ ਜੀ, ਅੰਗਰੇਜ਼ ਮਿੱਤਲ ਵਾਲੀ ਗਲੀ ਦੇ ਵਿੱਚ ਇਹ ਸ਼ੋਪ ਹੈ ਜੀ। ਬੱਸ ਸਟੈਂਡ ਤੋਂ ਜੀ ਬਹੁਤ ਹੀ ਨੇੜੇ ਹੈ ਇਹ ਸ਼ੋਪ ਜੀ। ਬਾਜ਼ਾਰ ਵੱਲ ਨੂੰ ਜਾਣਾ ਜੀ, ਸਿਨੇਮਾ ਰੋਡ ਬੋਲਦੇ ਇਸ ਨੂੰ, ਪੀਰਖਾਨੇ ਕੋਲ ਜੀ, ਹੈਪੀ ਸਵੀਟਸ ਦੇ ਬਿਲਕੁਲ ਸਾਹਮਣੇ ਵਾਲੀ ਗਲੀ ਅੰਗਰੇਜ਼ ਮਿੱਤਲ ਵਾਲੀ ਗਲੀ ਹੈ ਜੀ। ਹੈਪੀ ਸਵੀਟਸ ਦੇ ਬਿਲਕੁਲ ਸਾਹਮਣੇ ਵਾਲੀ ਗਲੀ ਅੰਗਰੇਜ਼ ਮਿੱਤਲ ਵਾਲੀ ਗਲੀ ਹੈ ਜੀ। ਇਸ ਦੇ ਵਿੱਚ ਤੁਸੀਂ ਚੌਥੀ ਪੰਜਵੀਂ ਦੁਕਾਨ ਦੇ ਵਿੱਚ, ਚੌਥੀ ਪੰਜਵੀਂ ਦੁਕਾਨ ਆ ਆਪਣੀ ਜੀ। ਹਾਂਜੀ, ਤੇ ਤੁਸੀਂ ਸ਼ੋਪ ਤੇ ਵਿਜ਼ਿਟ ਕਰ ਸਕਦੇ ਹੋ।
ਕੱਲ੍ਹ ਆਪਣੀ ਜੋ ਸੇਲ ਰਹਿਣੀ ਹੈ ਜੀ, 450 ਰੁਪਏ ਦੇ ਸੂਟ, 850 ਦੇ ਸੂਟ ਤੇ ਟਿਸਟਾ ਬ੍ਰਾਂਡ ਦੇ ਮੈਚਿੰਗ ਸੂਟ 1050 ਦੇ ਵਿੱਚ ਦਿੱਤੇ ਜਾਣਗੇ। ਤੇ ਦੋ ਆਪਣੇ ਦੁਪੱਟੇ ਦੀ ਆਈਟਮਾਂ ਰਹਿਣਗੀਆਂ, ਇੱਕ ਬਿਨਾਂ ਦੁਪੱਟੇ ਤੋਂ ਆਈਟਮ ਰਹਿਣੀ ਹੈ ਜੀ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਿਓ। ਧੰਨਵਾਦ ਜੀ।